ਜੇਕਰ ਭਰਾਵੋ ਤੁਸੀਂ ਬੈਂਕ ਦੇ ਵਿੱਚ ਐਫਡੀਆਂ ਕਰਵਾਈਆਂ ਹੋਈਆਂ ਨੇ ਤਾਂ ਆਹ ਵੀਡੀਓ ਗੌਰ ਦੇ ਨਾਲ ਦੇਖ ਲਿਓ, ਕਿਤੇ ਐਫਡੀ ਦੇ ਕਾਗਜ਼ ਤੁਹਾਡੇ ਘਰ 'ਚ ਨਾ ਸਾਂਭੇ ਰਹਿ ਜਾਣ ਤੇ ਤੁਹਾਡਾ ਕੋਈ ਪੈਸਾ ਹੋਰ ਖਾ ਜੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ ਤੇ ਕਿਸੇ ਹੋਰ ਭਰਾ ਜਾਂ ਭੈਣ ਨਾਲ ਠੱਗੀ ਨਾ ਹੋਵੇ, ਕਿਉਂਕਿ ਸਭ ਤੋਂ ਵੱਧ ਲੋਕਾਂ ਦਾ ਯਕੀਨ ਵਿਸ਼ਵਾਸ ਬੈਂਕਾਂ ਦੇ ਉੱਪਰ ਹੁੰਦਾ। ਸਭ ਤੋਂ ਪਹਿਲਾਂ ਤਾਂ ਆਹ ਮੈਡਮ ਦੀ ਫੋਟੋ ਦੇਖੋ, ਜਿਹੜੀ ਕਿ ਦੋ ਪੁਲਿਸ ਵਾਲਿਆਂ ਦੇ ਵਿਚਾਲੇ ਖੜੀ ਆ, ਚਾਲੀ ਕਿਲੋ ਦੇ ਵਜ਼ਨ ਵਾਲੀ। ਇਸ ਮੈਡਮ ਦਾ ਨਾਂ ਹੈਗਾ ਭਰਾਵੋ ਸਾਕਸ਼ੀ ਗੁਪਤਾ ਤੇ ਇਹ ਹੈਗੀ ਆ ਬੈਂਕ ਮੈਨੇਜਰ। ਇਹ ਚਾਲੀ ਕਿਲੋ ਦੀ ਵਜ਼ਨ ਵਾਲੀ ਮੈਡਮ ਨੇ ਚਾਰ ਕਰੋੜ ਤੇ ਸੱਤਰ ਲੱਖ ਰੁਪਏ ਦਾ ਘਪਲਾ ਕੀਤਾ ਬੈਂਕ ਦੇ ਵਿੱਚੋਂ। ਹੁਣ ਮੈਡਮ ਨੇ ਘਪਲਾ ਕਿਵੇਂ ਕੀਤਾ, ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ। ਹੁਣ ਮੈਡਮ ਬੈਂਕ ਦੀ ਮੈਨੇਜਰ ਸੀਗੀ। ਬੈਂਕ ਵਿੱਚ ਅਕਸਰ ਹੀ ਲੋਕ ਆਪਦੀਆਂ ਐਫਡੀਆਂ ਕਰਵਾਉਂਦੇ ਸੀਗੇ। ਹੁਣ ਜਿਨ੍ਹਾਂ ਨੇ ਮੋਟੀਆਂ ਐਫਡੀਆਂ ਕਰਾਈਆਂ ਹੋਈਆਂ ਸੀ, ਕਿਸੇ ਨੇ ਤੀਹ ਲੱਖ ਦੀ, ਕਿਸੇ ਨੇ ਪੈਂਤੀ ਲੱਖ ਦੀ, ਕਿਸੇ ਨੇ ਦਸ ਲੱਖ ਦੀ, ਕਿਸੇ ਨੇ ਵੀਹ ਲੱਖ ਦੀ, ਮੈਡਮ ਨੇ ਸਭ ਤੋਂ ਪਹਿਲਾਂ ਉਹਨਾਂ ਦੀ ਲਿਸਟ ਬਣਾਈ। ਲਿਸਟ ਬਣਾ ਕੇ ਉਹ ਸਾਰੇ ਗਾਹਕਾਂ ਦੇ ਫੋਨ ਨੰਬਰ ਚੇਂਜ ਕਰਤੇ। ਜਿਹੜੇ ਹੁਣ ਗਾਹਕਾਂ ਦੇ ਖਾਤਿਆਂ ਦੇ ਨਾਲ ਫੋਨ ਨੰਬਰ ਲੱਗੇ ਸੀਗੇ, ਉਹ ਫੋਨ ਨੰਬਰ ਮੈਡਮ ਨੇ ਹਟਾ ਕੇ ਕੁਛ ਕੁ ਆਪਦੀਆਂ ਸਹੇਲੀਆਂ ਦੇ ਫੋਨ ਨੰਬਰ ਨਾਲ ਅਟੈਚ ਕਰਤੇ, ਕੁਛ ਆਪਦੇ ਘਰਦਿਆਂ ਦੇ ਕਰਤੇ, ਕੁਛ ਆਪਦੇ ਰਿਸ਼ਤੇਦਾਰਾਂ ਦੇ ਕਰਤੇ। ਫਿਰ ਜਿਨ੍ਹਾਂ ਜਿਨ੍ਹਾਂ ਦੇ ਮੈਡਮ ਨੇ ਖਾਤਿਆਂ ਦੇ ਨਾਲ ਫੋਨ ਨੰਬਰ ਅਟੈਚ ਕੀਤੇ, ਉਹਨਾਂ ਨੂੰ ਦੇਖੋ ਮੈਡਮ ਨੇ ਕੀ ਕਹਿ ਕੇ ਆਪਣੇ ਪਿੱਛੇ ਲਾ ਲਿਆ, ਯਾਨੀ ਕਿ ਉਹਨਾਂ ਦੇ ਅੱਖਾਂ 'ਚ ਕਿਵੇਂ ਘੱਟਾ ਪਾਇਆ। ਮੈਡਮ ਨੇ ਹੁਣ ਜਿਨ੍ਹਾਂ ਜਿਨ੍ਹਾਂ ਦੇ ਫੋਨ ਨੰਬਰ ਖਾਤਿਆਂ ਨਾਲ ਅਟੈਚ ਕੀਤੇ ਸੀ, ਮੈਡਮ ਨੇ ਉਹਨਾਂ ਨੂੰ ਝੂਠ ਮਾਰਿਆ ਕਿ ਮੈਂ ਤੁਹਾਡੇ ਫੋਨ ਨੰਬਰ ਇੱਕ ਆਫਰ ਦੇ ਵਿੱਚ ਪਾਉਣ ਲੱਗੀ ਆ, ਬੈਂਕ ਵੱਲੋਂ ਇੱਕ ਲੋਨ ਦਾ ਆਫਰ ਚੱਲ ਰਿਹਾ ਤੇ ਪੰਜ ਪੰਜ ਲੱਖ ਦਾ ਮੈਂ ਤੁਹਾਨੂੰ ਲੋਨ ਦਵਾਉਂਗੀ। ਪੰਜ ਲੱਖ ਦਾ ਲੋਨ ਲੈ ਕੇ ਤੁਸੀਂ ਸਿਰਫ ਇੱਕ ਲੱਖ ਰੁਪਈਆ ਬੈਂਕ ਨੂੰ ਭਰਨਾ ਤੇ ਮੈਂ ਚਾਰ ਚਾਰ ਲੱਖ ਰੁਪਈਆ ਤੁਹਾਨੂੰ ਮਾਫ ਕਰਵਾ ਦੂੰਗੀ। ਹੁਣ ਬਾਈ ਜਦੋਂ ਇੱਕ ਬੈਂਕ ਦੀ ਮੈਨੇਜਰ ਇੰਨੀ ਗੱਲ ਆਪਦੇ ਕਿਸੇ ਰਿਸ਼ਤੇਦਾਰ ਨੂੰ ਕਹਿ ਦੇ ਜਾਂ ਆਪਦੀ ਸਹੇਲੀ ਮਿੱਤਰ ਨੂੰ ਕਹਿ ਦੇ, ਤਾਂ ਬਾਈ ਉਹਨਾਂ ਨੇ ਯਕੀਨ ਕਰ ਹੀ ਲੈਣਾ ਵੀ ਹਾਂ ਯਾਰ, ਇਹ ਬੈਂਕ ਦੀ ਮੈਨੇਜਰ ਆ, ਇਹ ਤਾਂ ਇੱਕ ਹਿਸਾਬ ਦੀ ਬੈਂਕ ਦੀ ਮਾਲਕ ਹੈ, ਤਾਂ ਕੁਝ ਵੀ ਕਰ ਸਕਦੀ ਆ। ਚਲੋ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਮੈਡਮ ਨੇ ਕੀ ਕੀਤਾ? ਲਗਭਗ ਸੌ ਖਾਤੇ ਦੇ ਵਿੱਚੋਂ ਚਾਰ ਕਰੋੜ ਤੇ ਸੱਤਰ ਲੱਖ ਰੁਪਈਆ ਕਢਵਾ ਲਿਆ। ਜਿਹੜਾ ਚਾਰ ਕਰੋੜ ਸੱਤਰ ਲੱਖ ਰੁਪਈਆ ਸੀ, ਇਹ ਲੋਕਾਂ ਨੇ ਐਫਡੀਆਂ ਕਰਵਾਈਆਂ ਹੋਈਆਂ ਸੀਗੀਆਂ। ਜਦੋਂ ਮੈਡਮ ਨੇ ਪੈਸਾ ਕਢਵਾਇਆ, ਉਹ ਮੈਸੇਜ ਹੁਣ ਜਿਹੜੇ ਫੋਨ ਨੰਬਰ ਨਾਲ ਅਟੈਚ ਹੋਏ ਸੀ ਉਹਨਾਂ ਕੋਲੇ ਜਾਣੇ ਹੀ ਜਾਣੇ ਸੀਗੇ। ਹੁਣ ਜਿਹੜੇ ਉਹ ਮੈਸੇਜ ਜਾਂ O T P ਜਾਂਦੇ ਸੀ, ਉਹ ਮੈਡਮ ਦੇ ਰਿਸ਼ਤੇਦਾਰਾਂ ਕੋਲੇ ਜਾਂ ਨਜ਼ਦੀਕੀ ਸਹੇਲੀਆਂ ਕੋਲੇ ਜਾਂਦੀਆਂ ਸੀਗੀਆਂ। ਉੱਥੋਂ ਮੈਡਮ ਨੂੰ ਕੋਈ ਖਤਰਾ ਹੈਗਾ ਨਹੀਂ ਸੀਗਾ। ਚਲੋ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਮੈਡਮ ਨੇ ਇਹ ਚਾਰ ਕਰੋੜ ਸੱਤਰ ਲੱਖ ਰੁਪਈਆ ਕਢਾ ਕੇ ਸ਼ੇਅਰ ਮਾਰਕੀਟ ਦੇ ਵਿੱਚ ਲਾਤਾ। ਹੁਣ ਮੈਡਮ ਦੀ ਸਕੀਮ ਇਹ ਸੀਗੀ ਵੀ ਮੈਂ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਾ ਦਿੰਨੀ ਆ ਤੇ ਜਿਹੜਾ ਮੈਨੂੰ ਪ੍ਰੋਫਿਟ ਹੋਊਗਾ ਉਹ ਮੈਂ ਆਪਦੀ ਜੇਬ 'ਚ ਪਾ ਲੂੰਗੀ ਤੇ ਬਾਕੀ ਚਾਰ ਕਰੋੜ ਸੱਤਰ ਲੱਖ ਰੁਪਈਆ ਲਿਆ ਕੇ ਫਿਰ ਇਹ ਉਹਨਾਂ ਗਾਹਕਿਆਂ ਦੇ ਖਾਤਿਆਂ ਦੇ ਵਿੱਚ ਮੈਂ ਸੇਵ ਕਰਕੇ ਰੱਖ ਦੂੰਗੀ, ਉਹਨਾਂ ਦੀ ਐਫਡੀਆਂ ਫਿਰ ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ। ਚਲੋ ਜੀ, ਹੁਣ ਆਹ ਹਫਤਾ ਕੁ ਹੋਇਆ, ਇੱਕ ਕਸਟਮਰ ਮਾੜੀ ਕਿਸਮਤ ਨੂੰ ਐਫਡੀ ਤੁੜਵਾਉਣ ਲਈ ਬੈਂਕ ਦੇ ਵਿੱਚ ਆ ਗਿਆ। ਕਸਟਮਰ ਨੂੰ ਕੋਈ ਲੋੜ ਪੈ ਗਈ ਐਮਰਜੈਂਸੀ। ਜਦੋਂ ਬੈਂਕ ਦੇ ਵਿੱਚ ਐਫਡੀ ਤੁੜਵਾਉਣ ਲਈ ਆਇਆ ਤਾਂ ਉਹਨੇ ਕਿਸੇ ਬੈਂਕ ਦੇ ਅਧਿਕਾਰੀ ਨਾਲ ਗੱਲ ਕੀਤੀ ਵੀ ਯਾਰ, ਮੇਰੀ ਬੈਂਕ ਦੇ ਵਿੱਚ ਐਫਡੀ ਆ ਤੇ ਮੈਨੂੰ ਪੈਸੇ ਚਾਹੀਦੇ ਆ। ਜਦੋਂ ਹੁਣ ਬੈਂਕ ਦੇ ਅਧਿਕਾਰੀ ਨੇ ਉਹਦੀ ਐਫ ਡੀ ਵਾਲਾ ਖਾਤਾ ਖੋਲ੍ਹ ਕੇ ਦੇਖਿਆ, ਉਹ ਕਹਿੰਦਾ ਵੀ ਤੇਰੇ ਖਾਤੇ ਤਾਂ ਕੋਈ ਹੈ ਹੀ ਨਹੀਂ, ਜ਼ੀਰੋ ਬੈਲੈਂਸ ਬੋਲੀ ਜਾਂਦਾ। ਉਹ ਬਈ ਹੈਰਾਨ ਹੋ ਗਿਆ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਯਾਰ ਵੀ ਮੈਂ ਪੰਦਰਾਂ ਲੱਖ ਦੀ ਐਫ ਡੀ ਕਰਵਾਈ ਆ, ਇਹ ਅਧਿਕਾਰੀ ਕਹਿ ਰਿਹਾ ਵੀ ਤੇਰੇ ਖਾਤੇ 'ਚ ਕੋਈ ਬੈਲੈਂਸ ਹੀ ਨਹੀਂ ਬੋਲਦਾ। ਚਲੋ ਜੀ, ਉਹਨੇ ਬੈਂਕ ਦੇ ਕਸਟਮਰ ਕੇਅਰ ਨੂੰ ਕੰਪਲੇਂਟ ਲਿਖਾਤੀ, ਬੈਂਕ ਮੈਨੇਜਰ ਨੂੰ ਕੰਪਲੇਂਟ ਕਰਤੀ। ਹੁਣ ਉਸ ਕਸਟਮਰ ਨੂੰ ਇਹ ਨਹੀਂ ਪਤਾ ਵੀ ਮੈਂ ਜਿਹੜਾ ਲੈਟਰ ਲਿਖ ਕੇ ਇਸ ਬੈਂਕ ਮੈਨੇਜਰ ਨੂੰ ਫੜਾਈ ਜਾਂਦਾ ਸਾਕਸ਼ੀ ਗੁਪਤਾ ਨੂੰ, ਵੀ ਸਾਰੀ ਗੇਮ ਹੀ ਇਹਨੇ ਖੇਡੀ ਆ। ਚਲੋ ਜੀ, ਥੋੜੇ ਦਿਨ ਉਸ ਕਸਟਮਰ ਨੂੰ ਹੋਰ ਇਹਨੇ ਭੰਬਲ ਭੂਸੇ 'ਚ ਪਾਈ ਰੱਖਿਆ। ਫਿਰ ਅੱਕ ਕੇ ਉਸ ਬੰਦੇ ਨੇ ਪੁਲਿਸ ਕੋਲੇ ਕੰਪਲੇਂਟ ਕੀਤੀ, ਗੱਲ ਸੋਸ਼ਲ ਮੀਡੀਆ ਤੇ ਲਿਆਂਦੀ। ਜਦੋਂ ਗੱਲ ਸੋਸ਼ਲ ਮੀਡੀਆ ਤੇ ਆਈ ਤਾਂ ਜਿਹੜੇ ਹੋਰ ਲੋਕਾਂ ਨੇ ਐਫਡੀਆਂ ਕਰਵਾਈਆਂ ਸੀ ਉਹ ਵੀ ਭੱਜ ਉੱਠੇ। ਉਹਨਾਂ ਵੀ ਜਾ ਕੇ ਜਦੋਂ ਖਾਤੇ ਚੈੱਕ ਕੀਤੇ, ਲਗਭਗ ਚਾਲੀ ਪੰਤਾਲੀ ਬੰਦਿਆਂ ਦੇ ਖਾਤੇ ਬਿਲਕੁਲ ਖਾਲੀ, ਐਫਡੀ ਉੱਡੀਆਂ ਪਈਆਂ, ਮੈਨੂੰ ਕੱਖ ਵੀ ਨਹੀਂ ਸੀ ਬੋਲਦਾ। ਚਲੋ ਜੀ, ਉਸ ਤੋਂ ਬਾਅਦ ਜਦੋਂ ਹੋਰ ਬੰਦਿਆਂ ਨੇ ਕੰਪਲੇਂਟਾਂ ਕੀਤੀਆਂ ਤਾਂ ਮੈਡਮ ਸਾਕਸ਼ੀ ਗੁਪਤਾ ਨੂੰ ਪੁਲਿਸ ਚੱਕ ਕੇ ਲੈ ਗਈ। ਹੁਣ ਜਦੋਂ ਮੈਡਮ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ, ਹੁਣ ਜਦੋਂ ਮੈਡਮ ਦੇ ਬਿਆਨ ਲਏ ਜਾਂਦੇ ਆ, ਮਾੜਾ ਜਿਹਾ ਸਖਤਾਈ ਨਾਲ ਪੁੱਛਿਆ ਜਾਂਦਾ, ਤਾਂ ਮੈਡਮ ਉੱਥੇ ਪੁਲਿਸ ਨੂੰ ਇਹ ਗੱਲ ਕਹਿੰਦੀ ਆ ਵੀ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਇਹ ਕੰਮ ਕੀਤਾ ਸੀਗਾ ਕਿ ਮੈਂ ਲੋਕਾਂ ਦੀਆਂ ਐਫਡੀਆਂ ਚੋਂ ਪੈਸਾ ਕਢਵਾ ਕੇ ਸ਼ੇਅਰ ਮਾਰਕੀਟ 'ਚ ਲਾਇਆ ਸੀ ਤੇ ਉਸ ਤੋਂ ਬਾਅਦ ਜਿਹੜਾ ਮੈਨੂੰ ਪ੍ਰੋਫਿਟ ਹੋਇਆ ਸੀ ਉਹ ਮੈਂ ਰੱਖ ਲਿਆ ਸੀਗਾ ਤੇ ਲੋਕਾਂ ਦਾ ਪੈਸਾ ਮੈਂ ਵਾਪਸ ਲਿਆ ਕੇ ਫਿਰ ਲੋਕਾਂ ਦੇ ਖਾਤਿਆਂ 'ਚ ਸੇਫ ਰੱਖਤਾ ਸੀਗਾ। ਇਸ ਵਾਰੀ ਮੈਂ ਥੋੜ੍ਹਾ ਲਾਲਚ ਵੱਡਾ ਕਰ ਬੈਠੀ, ਮੈਂ ਲਗਭਗ ਚਾਰ ਕਰੋੜ ਸੱਤਰ ਲੱਖ ਰੁਪਈਆ ਸ਼ੇਅਰ ਮਾਰਕੀਟ 'ਚ ਲਾ ਬੈਠੀ, ਪਰ ਮੇਰੇ ਉਹ ਪੈਸੇ ਡੁੱਬ ਗਏ, ਮੈਨੂੰ ਉੱਥੋਂ ਘਾਟਾ ਪੈ ਗਿਆ। ਇਸ ਕਰਕੇ ਹੁਣ ਮੇਰੇ ਕੋਲੇ ਕੁਝ ਵੀ ਨਹੀਂ ਹੈਗਾ ਤੇ ਮੈਂ ਹੁਣ ਖਾਤਿਆਂ ਵਿੱਚ ਕੀ ਲਿਆ ਕੇ ਰੱਖਾਂ। ਹੁਣ ਜਦੋਂ ਇਹ ਖਬਰ ਆਸੇ-ਪਾਸੇ ਲੋਕਾਂ ਨੂੰ ਪਤਾ ਲੱਗੀ ਭਰਾਵਾ, ਉਹਨਾਂ ਦੇ ਮੂੰਹ ਤੋਂ ਹੁਣ ਮੱਖੀ ਨਹੀਂ ਉੱਡਦੀ, ਉਹਨਾਂ ਘਰੇ ਹੁਣ ਰੋਟੀ ਨਹੀਂ ਪੱਕਦੀ। ਹੁਣ ਮੈਡਮ ਨੇ ਇਹ ਕਹਿ ਕੇ ਪੱਲਾ ਝਾੜਤਾ ਵੀ ਮੇਰੇ ਕੋਲੇ ਇਸ ਟਾਈਮ ਤੇ ਕੁਝ ਨਹੀਂ ਹੈਗਾ, ਮੈਂ ਬਿਲਕੁਲ ਨੰਗ ਹੋ ਚੁੱਕੀ ਆ, ਮੇਰਾ ਸਾਰਾ ਪੈਸਾ ਸ਼ੇਅਰ ਮਾਰਕੀਟ 'ਚ ਡੁੱਬ ਚੁੱਕਿਆ, ਮੈਂ ਹੁਣ ਲੋਕਾਂ ਤੋਂ ਕਿੱਥੋਂ ਪੈਸਾ ਮੋੜਦਾ, ਜਿਹੜੀ ਮੇਰੇ ਤੇ ਬਣਦੀ ਕਾਰਵਾਈ ਆ ਉਹ ਤੁਸੀਂ ਕਰ ਸਕਦੇ ਹੋ। ਜਿਹੜੀ ਇਹ ਖਬਰ ਆ ਇਹ ਹੈਗੀ ਆ ਰਾਜਸਥਾਨ ਦੇ ਕੋਟਾ ਦੀ। ਰਾਜਸਥਾਨ ਦੇ ਕੋਟਾ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ। ਹੁਣ ਮੈਡਮ ਨੇ ਕਹਿ ਕੇ ਪੱਲਾ ਝਾੜਤਾ ਵੀ ਮੈਂ ਤਾਂ ਨੰਗ ਮਲੰਗ ਹੋ ਗਈ, ਮੈਂ ਦੱਸੋ ਕੀ ਕਰਾਂ, ਮੇਰੇ ਤੇ ਬਣਦੀ ਕਾਰਵਾਈ ਕਰ ਲਓ। ਹੁਣ ਪਤਾ ਤੁਹਾਨੂੰ ਵੀ ਆ, ਪਤਾ ਮੈਨੂੰ ਵੀ ਆ ਵੀ ਉਸ ਮੈਡਮ ਤੇ ਕੀ ਕਾਰਵਾਈ ਹੋਣੀ ਆ, ਡੱਕਾ ਨਹੀਂ ਹੋਣਾ, ਕੋਈ ਸਾਲ ਜੇਲ੍ਹ ਕੱਟ ਲੂ, ਦੋ ਸਾਲ ਜੇਲ੍ਹ ਕੱਟ ਲੂਗੀ। ਹੁਣ ਜਿਹੜਾ ਚਾਰ ਕਰੋੜ ਸੱਤਰ ਲੱਖ ਦਾ ਮੈਡਮ ਘਪਲਾ ਕਰ ਗਈ ਆ, ਉਹਦੀ ਭਰਪਾਈ ਕੌਣ ਕਰੂਗਾ? ਕਿਸੇ ਨੇ ਨਹੀਂ ਕਰਨੀ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਕਿ ਭਰਾਵੋ, ਤੁਸੀਂ ਬੈਂਕ ਦੇ ਵਿੱਚ ਆਪਦੀ ਐਫ ਡੀ ਕਰਵਾਉਂਦੇ ਹੋ ਜਾਂ ਕੋਈ ਆਪਦਾ ਗੋਲਡ ਬੈਂਕ ਦੇ ਵਿੱਚ ਧਰਦੇ ਹੋ ਤਾਂ ਉਸ ਪੈਸੇ ਦੀ ਜਾਂ ਉਸ ਸੋਨੇ ਦੀ ਪੂਰੀ ਇਨਕੁਆਇਰੀ ਰੱਖਿਆ ਕਰੋ। ਦੋ ਚਾਰ ਮਹੀਨਿਆਂ ਬਾਅਦ ਆਪਦੀ ਐਫ ਡੀ ਚੈੱਕ ਕਰਦੇ ਰਿਹਾ ਕਰੋ, ਆਪਦੇ ਗੋਲਡ ਨੂੰ ਚੈੱਕ ਕਰਦੇ ਰਿਹਾ ਕਰੋ ਤੇ ਇਹ ਵੀ ਗੱਲ ਜ਼ਰੂਰ ਚੈੱਕ ਕਰਿਆ ਕਰੋ ਕਿ ਜਿਹੜਾ ਸਾਡਾ ਫੋਨ ਨੰਬਰ ਆ ਉਹ ਸਾਡੇ ਖਾਤਿਆਂ ਦੇ ਨਾਲ ਅਟੈਚ ਹੈ ਜਾਂ ਨਹੀਂ ਹੈ। ਇਸ ਕਰਕੇ ਆਪਣੇ ਪੈਸੇ ਦੀ ਪੂਰੀ ਨਿਗਰਾਨੀ ਰੱਖੋ। ਬੇਸ਼ੱਕ ਤੁਹਾਡਾ ਪੈਸਾ ਬੈਂਕ 'ਚ ਪਿਆ, ਬੇਸ਼ੱਕ ਤੁਸੀਂ ਐਫ ਡੀ ਕਰਵਾਈ ਆ, ਪਰ ਤੁਹਾਡਾ ਹੱਕ ਬਣਦਾ ਕਿ ਆਪਦੇ ਪੈਸੇ ਦੀ ਜਾਂਚ ਪੜਤਾਲ ਪੂਰੀ ਰੱਖੋ। ਕਿਤੇ ਇਸ ਗੱਲ ਦਾ ਨਾ ਭਰੋਸਾ ਕਰੀ ਰੱਖਿਆ ਜੀ ਵੀ ਸਾਡੇ ਕੋਲੇ ਐਫ ਡੀ ਦਾ ਕਾਗਜ਼ ਆ, ਕਿਤੇ ਉਹ ਇਕੱਲੇ ਕਾਗਜ਼ ਨਾ ਤੁਹਾਡੇ ਹੱਥ 'ਚ ਰਹਿ ਜਾਣ। ਬੰਦਾ ਰੁਪਈਆ ਰੁਪਈਆ ਜੋੜ ਕੇ ਆਪਦੀ ਔਲਾਦ ਲਈ ਚਾਰ ਰੁਪਈਏ ਜੋੜਦਾ, ਪਰ ਕਈ ਵਾਰੀ ਕੁਝ ਕੁ ਕਰਪਟ ਬੈਂਕ ਦੇ ਅਧਿਕਾਰੀ ਇਹ ਧੋਖਾ ਕਰ ਜਾਂਦੇ ਆ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।